ਐਨੂੰ ਹੋਇਆ ਵੀਰ ਓਏ। ਇਹਦਾ ਬਚਾਇਆ, ਇਹ ਬਚਿਆ ਵਾ। ਕੌਣ ਆ ਬੰਦਾ? ਤੇਰੀ ਭਲੀ ਹੋ ਜੇ। ਮੋਟਰਸਾਈਕਲ ਕੋਈ ਨਹੀਂ, ਕੋਈ ਗੱਲ ਨਹੀਂ। ਸਲਵਿੰਦਰ, ਸਲਵਿੰਦਰ, ਸਲਵਿੰਦਰ।
ਵਧੀਆ ਲਾਇਆ ਝੰਡਾ ਥੱਲੇ ਨਾਲ।
ਵੇਖੀ ਮੜਾ, ਵੇਖੀ। ਨਹੀਂ ਨਹੀਂ, ਇਹਨੇ ਪੈਗ ਪੁਗ ਲਾਇਆ ਵਾ।
ਬਾਹਰ ਦੇ ਨਹੀਂ, ਇਸੇ ਪਿੰਡ ਦੇ ਆ।
ਮੇਰੀ ਗੱਲ ਨਹੀਂ, ਮੇਰੀ ਗੱਲ ਸੁਣ।
ਬੱਸ ਲਾਉਣੀ ਭਰਾਵਾ।
ਉਹ ਪੈਗ ਪੁਗ ਲਾਇਆ ਤੂੰ? ਇੱਕ ਮਿੰਟ, ਇੱਕ ਮਿੰਟ। ਸ਼ਰਾਬ ਪੀਤੇ ਆ? ਸ਼ਰਾਬ ਪੀ ਕੇ ਆਇਆ? ਪਿੰਡ ਕਿਹੜਾ ਵਾ? ਕਿਹੜਾ ਪਿੰਡ ਕਿਹੜਾ ਤੇਰਾ?
ਪਿੰਡ ਕਿਹੜਾ ਤੇਰਾ? ਇੱਥੋਂ ਆਏ ਪਿੰਡੋਂ ਹੀ।
ਕੀ ਕਰਨ ਆਇਆ ਤੂੰ? ਆਨਾ ਬੇਹੋ ਪਿੰਡ ਆ।
ਘਰੇ ਜਾਂਦੇ।
ਘਰੇ ਜਾਂਦੇ। ਕੌਣ ਕੌਣ ਜੋ
ਲੈ ਕੇ ਬਹਿ ਗਿਆ ਸਾਰੇ।
ਹੁਣ ਚਾਚਾ ਸਾਰੇ ਮ- ਮਰਾਤੇ ਆ ਕੇ ਹਿਸਾਬ ਨਾਲ ਸਾਰੇ ਹੀ ਮਾਰਤੇ ਆ।
ਕੋਈ ਗਲਤੀ ਨਹੀਂ ਆ।
ਕੀ ਨਾਂ ਵੀਰ ਤੇਰਾ?
ਮਲਕੀਤ ਸਿੰਘ ਵੀਰ ਜੀ।
ਕਿਹੜਾ ਪਿੰਡ ਆ?
ਪਿੰਡ ਆਪਣਾ ਪਹੂਵਿੰਡ ਸਾਹਿਬ।
ਤੇ ਕੀ ਗੱਲ ਕੀ ਹੋਈ ਇੱਥੇ ਐਕਸੀਡੈਂਟ ਹੋਇਆ ਵਾ?
ਇੱਥੋਂ ਆਉਂਦੇ ਸਾਈਕਲ ਤੇ ਪਹਿਲਾਂ ਮੈਨੂੰ ਰਗੜ ਦੇਣ ਲੱਗਾ, ਫਿਰ ਇਹਨੇ ਯਕਦਮ ਗੱਡੀ ਘੁਮਾਈ, ਫਿਰ ਉਹ ਮੋਟਰਸਾਈਕਲ ਦੇ ਵਿੱਚ ਮਾਰੀ ਇਹਨੇ, ਫਿਰ ਇਹਨੇ ਗਾੜੀ ਆਣ ਕੇ ਮਾਰੀ।
ਅੱਛਾ।
ਉਹ ਵੀਰ ਦੀ ਦੇ ਵਿਚਾਰੇ ਦੀ ਲੱਤ ਹੀ ਨਾਲੋਂ ਲੱਥ ਗਈ ਤੇ ਇੱਕ ਵੀਰ ਥਾਂ ਤੇ ਪੂਰਾ ਹੋ ਗਿਆ।
ਤੇ ਕੀ ਗੱਲ, ਇਹਨੇ ਨਸ਼ਾ ਕੀਤਾ ਕੋਈ?
ਨਸ਼ਾ ਕੀਤਾ ਵੀਰ ਜੀ, ਸ਼ਰਾਬ ਪੀਤੀ। ਗਾੜੀਆਂ ਦੱਸਣ ਦਾ ਮੈਂ ਮੁਲਾਜ਼ਮ ਆ।
ਕਿੰਨੇ ਜਾਣੇ ਮਤਲਬ ਕਿ ਜ਼ਖਮੀ ਹੋਏ ਤੇ ਕਿੰਨੇ ਮਰ ਗਏ ਆ?
ਵੀਰ ਜੀ, ਦੋ ਜਾਣੇ ਤੇ ਇੱਥੇ ਹੋ ਗਿਆ ਤੇ ਇੱਕ ਉਹ ਤੀਜਾ ਵੀਰ।
ਚਾਰ ਹੋ ਗਏ, ਇੱਕ ਮੰਡੀ ਲਾਗੇ ਵੀ ਇੱਕ ਮੰਡੀ ਲਾਗੇ।
ਆ ਰੀਸੈਂਟਲੀ ਇੱਕ ਐਕਸੀਡੈਂਟ ਹੋਇਆ ਜੀ ਹੁਣੇ, ਜਿਹਦੀ ਗੱਲ ਕਰ ਰਹੇ ਹੋ ਤੁਸੀਂ। ਇਹ ਬੰਦਾ ਗੁਰਦੇਵ ਸਿੰਘ ਸਨ of Anoop Singh ਵਾਸੀ ਸੁਰ ਸਿੰਘ ਹੈ, ਸਵਿਫਟ ਗੱਡੀ ਤੇ ਆ ਰਿਹਾ ਸੀ। ਇਹ ਜਾ ਰਿਹਾ ਸੀ ਉਧਰ ਨੂੰ ਪਹੂਵਿੰਡ ਪਹੂਵਿੰਡ ਸਾਈਡ ਨੂੰ। ਇਹਨੇ ਬੰਦੇ ਨੇ ਰਾਹ ਦੇ ਵਿੱਚ ਤਿੰਨ ਐਕਸੀਡੈਂਟ ਕੀਤੇ ਆ। ਇੱਕ ਸਕੂਟਰੀ ਵਾਲੇ ਨਾਲ ਕੀਤਾ ਹੈ, ਮੋਟਰਸਾਈਕਲ ਤੇ ਦੋ ਜਣੇ ਸੀ, ਇੱਕ ਮੋਟਰਸਾਈਕਲ ਨਾਲ ਕੀਤਾ ਤੇ ਫਿਰ ਇੱਕ ਐਕਟਿਵਾ ਜਿਹੜੀ ਆ ਉਹਦੇ ਨਾਲ ਐਕਸੀਡੈਂਟ ਹੋਇਆ। ਜਿਹੜੀ ਐਂਡ ਤੇ ਜਾ ਕੇ ਜਿਹਦੇ ਨਾਲ ਐਕਸੀਡੈਂਟ ਹੋਇਆ, ਉਹ ਪਿਓ ਪੁੱਤ ਦੀ ਡੈਥ ਹੋ ਗਈ ਆ। ਉਹ ਬ- ਕਰਵਾ ਰਹੇ, ਇਹਦਾ ਮੈਡੀਕਲ ਕਰਵਾ ਰਹੇ ਜੀ।
ਹੁਣ ਫਿਲਹਾਲ ਕੀ ਸਰ ਮਾਮਲਾ ਦਰਜ ਕੀਤਾ ਜਾ
ਬਿਲਕੁਲ, ਜੋ ਸਟੇਟਮੈਂਟ ਲੈ ਦੇਣਗੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਾਂਗੇ।